ਸਕੱਤਰੇਤ ਦੇ ਮੁਲਾਜ਼ਮਾਂ, ਪੱਤਰਕਾਰਾਂ ਅਤੇ ਕਿਸਾਨਾਂ ਨਾਲ ਆਰਡਰ ਲਾਉਣ ਤੋਂ ਬਾਅਦ ਹੁਣ ਮਾਲ ਵਿਭਾਗ ਦੇ ਵਿੱਚ ਕੰਮ ਕਰਦੇ ਤਹਿਸੀਲਦਾਰਾਂ, ਨਾਇਬ ਤਹਿਸੀਲਦਾਰਾਂ ਅਤੇ ਹੋਰ ਅਮਲੇ ਨਾਲ ਵੀ ਅੱਜ ਮੁੱਖ ਮੰਤਰੀ ਨੇ ਖੜੱਕਾ ਸ਼ੁਰੂ ਕਰ ਲਿਆ। ਮੋਰਚਾ ਲਾਉਣ ਦੀ ਜ਼ਿੱਦ ਤੇ ਅੜੇ ਕਿਸਾਨਾਂ ਨੂੰ ਧਮਕੀ ਦੇਣ ਤੋਂ ਬਾਅਦ ਅੱਜ ਸਮੂਹਿਕ ਹੜਤਾਲ ਤੇ ਗਏ ਤਹਿਸੀਲਦਾਰਾਂ ਦੇ ਸਿਰ ਦੇ ਵਿੱਚ ਇੱਕ ਨਹੀਂ ਬਲਕਿ ਕਈ ਧਮਕੀ ਭਰੇ ਵਿਭਾਗੀ ਪੱਤਰ ਮਾਰੇ ਗਏ, ਜਿਨ੍ਹਾਂ ਦੇ ਵਿੱਚ ਤਹਿਸੀਲਦਾਰਾਂ ਨੂੰ ਬਰਖਾਸਤ, ਮੁਅੱਤਲ ਅਤੇ ਨੌਕਰੀ ਵਿੱਚ ਵਕਫਾ ਪਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਸਰਕਾਰ ਦਿਨੋਂ ਦਿਨ ਆਪਣਾ ਆਧਾਰ ਗਵਾਉਂਦੀ ਜਾ ਰਹੀ ਹੈ। ਇੰਜ ਜਾਪਦਾ ਜਿਵੇਂ ਮੁੱਖ ਮੰਤਰੀ ਬੌਖਲਾ ਗਏ ਨੇ ਅਤੇ ਗੁੱਸੇ ਦੇ ਵਿੱਚ ਇਹ ਭੁੱਲ ਗਏ ਨੇ ਕਿ ਉਹ ਸੂਬੇ ਦੇ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠੇ ਹੋਏ ਨੇ। ਇੰਜ ਪ੍ਰਤੀਤ ਹੋ ਰਿਹਾ ਕਿ ਜਿਵੇਂ ਮੁੱਖ ਮੰਤਰੀ ਬਾਕੀ ਮੰਤਰੀਆਂ ਤੇ ਸਰਕਾਰੀ ਤੰਤਰ ਤੋਂ ਅਲੱਗ-ਥਲੱਗ ਪੈ ਗਏ ਨੇ। ਅਸਲ ਦੇ ਵਿੱਚ 3 ਸਾਲਾਂ ਦੇ ਵਿੱਚ ਗੱਪਾਂ ਤੇ ਹਾਸੇ ਠੱਠੇ ਤਾਂ ਨਾਲ ਨਿਕਲ ਗਏ, ਪਰ ਹੁਣ ਲੋਕ ਚੰਗੀ ਉਮੀਦ ਨਾਲ ਸਰਕਾਰ ਵੱਲ ਝਾਕ ਰਹੇ ਨੇ। ਸਰਕਾਰ ਕੈਬਨਿਟ ਮੀਟਿੰਗਾਂ ਤਾਂ ਬਹੁਤ ਕਰ ਰਹੀ ਹੈ, ਪਰ ਉਹਨਾਂ ਵਿੱਚੋਂ ਨਿਕਲਦਾ ਕੁਝ ਵੀ ਨਹੀਂ। ਲੋਕਾਂ ਨੂੰ ਹੁਣ ਇਹ ਸਰਕਾਰ ਵੀ ਨਹੀਂ ਜਾਪਦੀ। ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਵੀ ਪਹਿਲਿਆਂ ਵਾਂਗ ਸਰਕਾਰਾਂ ਵਾਂਗ ਹੈ। ਉਹਨਾਂ ਨੂੰ ਲੱਗਦਾ ਹੈ ਕਿ 2 ਸਾਲ ਰਹਿ ਗਏ ਨੇ, ਪਰ ਹਾਲੇ ਤੱਕ ਹਾਲਾਤ ਤਬਦੀਲ ਨਹੀਂ ਹੋਏ। ਸੋਸ਼ਲ ਮੀਡੀਆ ਉੱਪਰ ਸਰਕਾਰ ਦੀ ਟਰੋਲਿੰਗ ਵੀ ਹੋ ਰਹੀ ਹੈ ਔਰ ਸਰਕਾਰ ਦੀ ਨਲਾਇਕੀ ਕਾਰਨ ਇੱਕ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਜ਼ਿੰਦਗੀ ਅਤੇ ਮੌਤ ਦੀ ਲੜਾਈ ਵੀ ਲੜ ਰਿਹਾ, ਜਦਕਿ ਹੋਰ ਕਿਸਾਨ ਨੇਤਾਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਉਹਨਾਂ ਦੇ ਵੱਲੋਂ ਚੰਡੀਗੜ੍ਹ ਕੂਚ ਕੀਤਾ ਜਾਣਾ। ਸਰਕਾਰ ਨੇ ਸੂਬੇ ਦੇ ਵਿੱਚ ਐਮਰਜੈਂਸੀ ਵਰਗੇ ਹਾਲਾਤ ਬਣਾ ਦਿੱਤੇ ਨੇ। ਲੋਕਾਂ ਨੂੰ ਸ਼ਾਂਤਮਈ ਸੰਘਰਸ਼ ਕਰਨ ਦੀ ਪਰਮਿਸ਼ਨ ਨਹੀਂ ਮਿਲ ਰਹੀ। ਸੋਸ਼ਲ ਮੀਡੀਆ ਤੇ ਇਹ ਵੀ ਆਖਿਆ ਜਾ ਰਿਹਾ ਕਿ ਭਗਵੰਤ ਸਿੰਘ ਮਾਨ ਜਨਤਾ ਵਿੱਚ ਆਪਣੀ ਪ੍ਰਮਾਣਿਕਤਾ ਗਵਾ ਚੁੱਕੇ ਨੇ। ਝਾੜੂ ਦੇ ਵਿਧਾਇਕ ਵੀ ਭ੍ਰਸ਼ਟਾਚਾਰ ਵਿੱਚ ਤਾਰੀਆਂ ਲਾਉਣ ਤੋਂ ਬਾਜ਼ ਨਹੀਂ ਆ ਰਹੇ, ਇਸ ਲਈ ਉਹਨਾਂ ਨੂੰ ਹੁਣ ਅੱਖਾਂ ਉੱਤੇ ਕਾਲੀਆਂ ਐਨਕਾਂ ਲਾਉਣੀਆਂ ਪਈਆਂ ਨੇ। ਇਹ ਵੀ ਇਤਫਾਕ ਹੀ ਹੈ, ਜਦ ਤੋਂ ਕਾਲੀਆਂ ਐਨਕਾਂ ਲੱਗੀਆਂ ਨੇ, ਉਦੋਂ ਤੋਂ ਹੀ ਮੁੱਖ ਮੰਤਰੀ ਨੇ ਮੁਲਾਜ਼ਮਾਂ, ਪੱਤਰਕਾਰਾਂ, ਕਿਸਾਨ ਭਰਾਵਾਂ ਤੇ ਮਾਲ ਮਹਿਕਮੇ ਦੀਆਂ ਜਥੇਬੰਦੀਆਂ ਨਾਲ ਲੋਹਾ ਲੈਣਾ ਸ਼ੁਰੂ ਕਰ ਦਿੱਤਾ ਹੈ।